ਨਹੀਂ ਚੱਲਣੀ, ਇਹਨੂੰ ਛੱਡੇ ਲਓ। ਬਹੁਤ ਵਿੱਚ ਵੀ ਤਾਂ ਮਰਜ਼ੀ ਛੱਡੀ ਹੈ ਸੰਸਾਰ ਨੇ, ਉੱਥੇ ਕਰ ਲਵੇ ਮਰਜ਼ੀ ਕਰਕੇ ਦੇਖ ਲਵੇ ਸਵਾਲ, ਜੇ ਉੱਥੇ ਛੱਡਦੇ ਸਭ ਕੁਛ ਛੱਡ ਦੋ। ਇਸ਼ਾਰਾ ਕਰ ਰਿਹਾ ਕਬੀਰ ਵੀ ਇੱਧਰ ਛੱਡੀ ਹੈ ਮਰਜ਼ੀ ਤੁਸੀਂ ਸਾਰਿਆਂ ਨੇ ਵੀ ਭਾਈ ਜੋ ਕਰਦਾ ਠੀਕ ਹੈ, ਇੱਧਰ ਵੀ ਉਹੀ ਗੱਲ ਹੈ, ਸਾਰੇ ਉਹੀ ਗੱਲ ਹੀ ਹੈ। ਜਿਹੜੀ ਚੀਜ਼ ਦਾ ਇਲਾਜ ਨਾ ਹੋਵੇ ਉਹਨੂੰ ਮੰਨ ਲੈਣਾ ਚੰਗਾ, ਉਹਦੇ ਅੱਗੇ ਸਿਰ ਝੁਕਾ ਲੈਣਾ ਚੰਗਾ। ਜਿਹੜਾ ਸ਼ਕਤਾ ਹੈ, ਸ਼ਕਤੀਸ਼ਾਲੀ ਹੈ, ਉਹਦੀ ਸ਼ਰੀਕਤ ਨਹੀਂ ਕਰ ਸਕਦੇ ਅਸੀਂ, ਉਹਦਾ ਮੁਕਾਬਲਾ ਨਹੀਂ ਕਰੀਦਾ ਹੁੰਦਾ। ਹਾਂਜੀ,
ਮਾਨਸ ਵਪਰਾ ਮੂਸਾ ਕੀਨੋ ਨੀਚ ਬਲਈਆ ਖਾਈ ਹੈ ਰੇ।
ਜਿਵੇਂ ਬਿੱਲੀ ਹੈ, ਚੂਹਾ ਕਿੱਡਾ ਹੀ ਤਕੜਾ ਹੋਵੇ ਬਿੱਲੀ ਛੱਡਦੀ ਹੈ। ਮਾਨਸ ਦਾ ਐ ਸਮਝ ਲਓ ਚੂਹਾ ਹੈ, ਬਿੱਲੀ ਕੀ ਹੈ? ਬਿੱਲੀ ਕਾਲ ਹੈ, ਉਹਦਾ ਮੂੰਹ ਚ ਘੁੱਟ ਕੇ ਜਦੇ ਖਾ ਜਾਂਦੀ ਹੈ। ਵਿੱਚ ਬਲਈਆ ਖਾਈਏ ਜਿਹੜੇ ਮਾਨਸ ਦਾ ਮੂਸਾ ਹੈ। ਚੂਹੇ ਦੀ ਕੀ ਚੱਲਦੀ ਹੈ? ਚੂਹਾ ਤਾਂ ਹੁਣ ਬਿੱਲੀ ਨੂੰ ਦੇਖ ਕੇ ਸੁੰਨ ਹੋ ਜਾਂਦਾ, ਮਰ ਜਾਂਦਾ ਵਿਚਾਰਾ। ਉਹ ਲੜਨਾ ਤਾਂ ਉਹਨੇ ਕੀ ਹੈ, ਉਹਦਾ ਦੇਖ ਕੇ ਹੀ ਪਹਿਲੇ ਉਹਦੇ ਸਾਹ ਨਿਕਲ ਜਾਂਦੇ ਨੇ। ਵਿੱਚ ਬਲਈਆ ਖਾਈਆ ਹੀ ਰਹੇ।
ਖਾਈ ਹੈ ਰੇ। ਧਨਵੰਤਾ ਅਰ ਨਿਰਧਨ ਮਨ ਹੀ ਤਾਕੀ ਕਸੂ ਨ ਕਾਨੀ ਰੇ। ਰਾਜਾ ਪਰਜਾ ਸਮ ਕਰ ਮਾਰੇ ਐਸੋ ਕਾਲ ਬਡਾਨੀ ਰੇ।
ਕੋਈ ਚਾਹੇ ਕੋਈ ਜ਼ਿਆਦਾ ਧਨਵੰਤਾ ਹੋਵੇ, ਚਾਹੇ ਕੋਈ ਗਰੀਬ ਹੋਵੇ, ਕਿਸੇ ਦੀ ਕੋਈ ਨਹੀਂ ਪੁੱਛਦੀ, ਕਿਸੇ ਦੀ ਕੋਈ ਪਰਵਾਹ ਨਹੀਂ ਕਰਦਾ ਉਹ, ਉਹਨੂੰ ਕਿਸੇ ਦੀ ਪਰਵਾਹ ਨਹੀਂ ਹੈ, ਕਿਸੇ ਦੀ ਕਾਨੀ ਨਹੀਂ, ਉਹਨੂੰ ਕਿਸੇ ਦੀ ਪਰਵਾਹ ਨਹੀਂ ਹੈ। ਪਰ ਰਾਜਾ ਹੋਵੇ ਜਾਂ ਪਰਜਾ ਹੋਵੇ, ਬਰਾਬਰ ਹੀ ਮਾਰੀ ਜਾਂਦਾ ਇੱਕੋ ਜਿਹੇ ਸਾਰਿਆਂ ਨੂੰ। ਨਾ ਰਾਜੇ ਨੂੰ ਪੁੱਛਦਾ, ਨਾ ਪਰਜਾ ਨੂੰ ਪੁੱਛਦਾ। ਐਵੇਂ ਕਾਲ ਵੱਡਾ ਨਹੀਂ, ਐਸਾ ਸ਼ਕਤੀਸ਼ਾਲੀ ਕਾਲ ਹੈ ਕਿ ਹੁਕਮ ਕਾਲ ਦਾ ਉਹਦੇ ਤੇ ਹੁਕਮ ਹੋ, ਉਹਦਾ ਹੁਕਮ ਐਸਾ ਸ਼ਕਤੀਸ਼ਾਲੀ ਹੈ ਕੋਈ ਪਰਵਾਹ ਨਹੀਂ ਉਹਨੂੰ ਕਿਸੇ। ਰਾਜਾ ਪਰਜਾ ਉਹਦੇ ਖਾਤਰ ਇੱਕੋ ਹੀ ਹੈ। ਉਹੀ ਹੁਕਮ ਪਰਜਾ ਤੇ ਹੈ, ਗਰੀਬ ਤੇ, ਉਹੀ ਹੁਕਮ ਅਮੀਰ ਤੇ। ਅਮੀਰ ਦੀ ਕੋਈ ਲਿਹਾਜ਼ ਨਹੀਂ, ਗਰੀਬ ਤੇ ਕੋਈ ਜਾਤੀ ਨਹੀਂ। ਗਰੀਬ ਤੇ ਜਾਤੀ ਕਰਦਾ, ਸੰਸਾਰ ਦੇ ਜਿਹੜੇ ਹੁਕਮ ਨੇ ਗਰੀਬ ਤੇ ਜਾਤੀ ਕਰਦੇ ਨੇ। ਅਮੀਰ ਵਾਸਤੇ ਉਹਦੀ ਜਾਤੀ ਨਹੀਂ ਹੈ ਜਿੰਨੀ ਗਰੀਬ ਵਾਸਤੇ। ਅਮੀਰ ਵਾਸਤੇ ਉੱਥੇ ਜਾਤੀ ਹੈ ਜਿਹੜਾ ਵਿਰੋਧੀ ਹੈ ਸਰਕਾਰ ਦਾ, ਉੱਥੇ ਜਾਤੀ ਹੈ, ਜਿੱਥੇ ਵਿਰੋਧੀ ਹੈ। ਰਾਜੇ ਦਾ ਰਾਜਾ ਵਿਰੋਧੀ ਹੈ, ਉੱਥੇ ਜਾਤੀ।
ਹਰ ਕੇ ਸੇਵਕ ਜੋ ਹਰ ਭਾਏ ਤਿਨ ਕੀ ਕਥਾ ਨਿਰਾਰੀ ਰੇ।
ਹਰ ਕੇ ਸੇਵਕ ਕੌਣ ਨੇ? ਜੋ ਹਰ ਪਾਏ। ਜੇ ਹਰ ਨੂੰ ਪਾਏ ਨੇ ਉਹ ਹਰ ਕੇ ਸੇਵਕ ਨੇ।
ਜੇ ਅਸੀਂ ਕਹੀਏ ਵੀ ਸਾਨੂੰ ਤਾਂ ਹਰ ਚੰਗਾ ਲੱਗਦਾ, ਤੁਹਾਨੂੰ ਲੱਗੀ ਜਾਵੇ ਚੰਗਾ, ਸਾਰਿਆਂ ਨੂੰ ਚੰਗਾ ਲੱਗੀ ਜਾਵੇ ਰੱਬ, ਸਾਡੇ ਚੰਗਾ ਲੱਗਣ ਨਾਲ ਕੋਈ ਫਰਕ ਨਹੀਂ ਪੈਂਦਾ। ਉਹ ਘਟ ਘਟ ਕੇ ਅੰਦਰ ਕੀ ਜਾਣਦਾ, ਸਾਨੂੰ ਕਿਹਾ ਜਾ ਪਾਉਂਦਾ ਅੰਦਰੋਂ ਜਾਂ ਬਾਹਰੋਂ, ਉਹ ਜਾਣਦਾ। ਜਿਹੜੇ ਹਰ ਜੇ ਸਾਡੀ ਭਗਤੀ ਦਰਗਾਹ 'ਚ ਮਨਜ਼ੂਰ ਹੈ ਤਾਂ ਉਹਨੂੰ ਭਾਈ ਹੈ, ਜਿਹੜੀ ਭਗਤੀ ਉਹਨੂੰ ਭਾ ਜਾਵੇ, ਦਰਗਾਹ 'ਚ ਪ੍ਰਵਾਨ ਹੋਵੇ, ਉਹ ਸੇਵਕ ਨੇ ਜਿਨ੍ਹਾਂ ਦੀ ਸੇਵਾ ਹਰ ਨੂੰ ਭਾ ਜਾਵੇ, ਪਰਮੇਸ਼ਰ ਨੂੰ ਭਾ ਜਾਵੇ, ਉਹ ਪਰਮੇਸ਼ਰ ਨੂੰ ਭਾਉਂਦੇ। ਜਿਹੜੀ ਸੇਵਾ ਪਰਮੇਸ਼ਰ ਨੂੰ ਨਹੀਂ ਭਾਉਂਦੀ ਉਹ ਸੇਵਾ ਨਹੀਂ, ਚਾਹੇ ਕਾਰ ਸੇਵਾ ਹੋਵੇ, ਚਾਹੇ ਕੁਛ ਵੀ ਸੇਵਾ ਹੋਵੇ। ਸੇਵਾ ਕੀ ਹੈ? ਇੱਕੋ ਹੀ ਸੇਵਾ ਸਿਰਫ ਸੰਸਾਰ Gurbani ਅਨੁਸਾਰ, ਗੁਰ ਸੇਵਾ ਗੁਰ ਸ਼ਬਦ ਵਿਚਾਰ, ਗੁਰ ਕੀ ਸੇਵਾ ਸ਼ਬਦ ਵਿਚਾਰ। ਸ਼ਬਦ ਵਿਚਾਰ ਤੇ ਇਲਾਵਾ ਕੋਈ ਸੇਵਾ ਮੰਨੀ ਨਹੀਂ ਹੋਈ Gurbani. ਕਾਰ ਸੇਵਾ ਮਨਮੁਖਾਂ ਦੀ ਆਪਣੀ ਮਨਮਰਜ਼ੀ ਦੀ ਘਾੜਤ ਹੈ, ਮਨਮੁਖਾਂ ਦੇ ਖਿਆਲ ਨੇ। ਜਿਹੜੀ ਕਾਰ ਸੇਵਾ ਦੀ ਘਾੜਤ ਹੈ ਨਾ, ਲਫ਼ਜ਼ ਘੜਿਆ, ਇਹ ਮਨਮੁਖਾਂ ਦੀ ਘਾੜਤ ਹੈ, ਇਹ ਮਨਮੁਖਤਾ ਜੋ ਪੈਦਾ ਹੋਇਆ ਲਫ਼ਜ਼ ਹੈ। ਗੁਰ ਕੀ ਸੇਵਾ ਸ਼ਬਦ ਵਿਚਾਰ, ਹੋਰ ਕੋਈ ਸੇਵਾ ਹੈ ਨਹੀਂ। ਦਇਆ ਕੀ ਹੈ? ਦਇਆ ਜਾਣੇ ਜੀ ਕੀ ਕੁਛ ਪੁੰਨਦਾਨ ਕਰੇ, ਇਹ ਪੁੰਨਦਾਨ ਜੀ ਵਾਸਤੇ ਪੁੰਨਦਾਨ ਕਰੇ,
ਜਾਤ
ਆਤਮਾ ਵਾਸਤੇ ਪੁੰਨਦਾਨ ਕਰੇ, ਸਰੀਰ ਵਾਸਤੇ ਪੁੰਨਦਾਨ ਲੰਗਰ ਵਗੈਰਾ ਜਿਹੜੇ ਚੱਲਦੇ ਨੇ ਕੋਈ ਪੁੰਨਦਾਨ ਨਹੀਂ। ਇਹ ਤਾਂ ਉਹਦਾ ਇਹ ਤਾਂ ਉਹਦੇ ਕਾਬੂ 'ਚ ਸਭ ਕੁਛ, ਮਾਇਆ ਤਾਂ ਉਹਦੇ ਕਾਬੂ 'ਚ। ਜੇ ਕੋਈ ਮਾਇਆ ਦਾਨ ਕਰਦਾ ਹੈ ਆਪਣੀ ਮੰਨ ਕੇ, ਉਹ ਅਪਰਾਧੀ ਹੈ, ਉਹਦੀ ਹੈ ਹੀ ਨਹੀਂ, ਉਹ ਤਾਂ ਅਪਰਾਧੀ ਹੈ। ਜੇ ਕੋਈ ਲੰਗਰ ਚਲਾਉਂਦਾ ਆਪਣਾ ਮੰਨ ਕੇ ਜਾਂ ਦਾਨ ਦਾਣੇ ਦਿੰਦਾ, ਅੰਨ ਦਿੰਦਾ ਆਪਣਾ ਕਰਕੇ, ਉਹ ਵੀ ਅਪਰਾਧੀ ਹੈ, ਇਹ ਪਰਮੇਸ਼ਰ ਦਾ ਉਹ ਹੰਕਾਰੀ ਹੋ ਜੂਗਾ। ਇਹ ਇਹ ਜਿਹਾ ਦਾਨ ਜਿਹੜਾ ਹੰਕਾਰ ਚ ਜਿਹਦੇ ਤਬਦੀਲ ਹੋ ਜਾਂਦਾ। ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਦਿਲ ਕਾ ਮਾਨ। ਤੇ ਜੋ ਪ੍ਰਾਪਤੀ ਹੈ ਹੰਕਾਰ ਦੀ ਪ੍ਰਾਪਤੀ, ਔਰ ਕੁਛ ਨਹੀਂ। ਸੰਸਾਰੀ ਮਾਨ ਵੀ, ਜਿਹੜਾ ਸੰਸਾਰੀ ਮਾਨ ਹੈ ਉਹ ਵੀ ਮਾਨ ਹੈ, ਤੈਸਾ ਮਾਨ ਤੈਸਾ ਮਾਨ। ਜਿਹੜਾ ਸੰਸਾਰੀ ਮਾਨ ਹੈ, ਸੰਸਾਰੀ ਮਾਨ ਨੂੰ ਦਰਗਾਹ 'ਚ ਅਪਮਾਨ ਮੰਨਿਆ ਹੋਇਆ। ਦਰਗਾਹ 'ਚ ਅਪਮਾਨ ਔਰ ਸੰਸਾਰੀ ਮਾਨ ਇੱਕੋ ਗੱਲ ਹੈ। ਸੰਸਾਰ ਦਾ ਮਾਨ ਦਰਗਾਹ ਦਾ ਅਪਮਾਨ ਹੈ। ਜਿਹਨਾਂ ਨੂੰ ਸਨਮਾਨ ਮਿਲਦਾ ਸੰਸਾਰ ਦਿੰਦਾ, ਦਰਗਾਹ 'ਚ ਉਹਨੂੰ ਅਪਮਾਨ ਸਮਝਿਆ ਜਾਂਦਾ। ਕੋ ਲੈ ਰਿਹਾ ਨਾ ਉਹ ਪ੍ਰਾਪਤ ਕਰ ਰਿਹਾ। ਜੇ ਨਹੀਂ ਜਵਾਬ ਦੇ ਰਿਹਾ ਹੋ ਵੀ ਮੈਂ ਨਹੀਂ ਲੈਣਾ ਸਨਮਾਨ, ਜੇ ਜਵਾਬ ਨਹੀਂ ਦੇ ਰਿਹਾ ਤਾਂ ਹੰਕਾਰੀ ਹੈ। ਜੇ ਜਵਾਬ ਦੇ ਰਿਹਾ ਫਿਰ ਉਦਾਸ ਹੈ। ਮੈਨੂੰ ਮੇਰਾ ਮਾਣ ਕਰਨਾ, ਮਾਣ ਕਰਨਾ ਪਰਮੇਸ਼ਰ ਦਾ ਕਰੋ, ਮਾਣ ਕਰਨਾ Gurbani ਨੂੰ ਮੰਨੋ, Gurbani ਨੂੰ ਮੰਨੋ, ਜਿਹਦਾ ਮਾਣ ਕਰਨਾ ਚਾਹੀਦਾ ਉਹਦਾ ਕਰੋ।
ਜਿਹਦਾ ਕਰਨਾ ਚਾਹੀਦਾ ਉਹਦਾ ਕਰਦੇ ਨਹੀਂ, ਮੇਰਾ ਕਾਹਦਾ ਕਰਦੇ ਹੋ? ਕਿਉਂ ਕਰਦੇ ਹੋ ਮੇਰਾ? ਵੀ ਮੈਂ ਲਿਹਾਜ਼ ਕਰਾਂ ਤੁਹਾਡੇ ਨਾਲ? ਇਹ ਨਹੀਂ ਲਿਹਾਜ਼ ਹੋਣੀ। ਭਗਤ ਨਹੀਂ ਲਿਹਾਜ਼ ਕਰਦੇ ਹੁੰਦੇ, Gurbani ਨਹੀਂ ਲਿਹਾਜ਼ ਕਰਦੀ ਕਿਸੇ ਨਾਲ। ਕੁੱਤਾ ਚੋਰ ਨਾਲ ਲਿਹਾਜ਼ ਕਰੂਗਾ? ਕਿਵੇਂ ਕਰੂਗਾ ਕੁੱਤਾ ਚੋਰ ਨਾਲ ਲਿਹਾਜ਼? ਉਹਦੇ ਕੰਮ ਤਾਂ ਭੌਂਕਣਾ, ਉਹ ਨਹੀਂ ਲਿਹਾਜ਼ ਕਰ ਸਕਦਾ। ਮਾਲਕ ਦਾ ਵਫਾਦਾਰ ਨਹੀਂ ਹੁੰਦਾ। ਜੇ ਕੁੱਤਾ ਚੋਰ ਨਾਲ ਲਿਹਾਜ਼ ਕਰੇ, ਮਾਲਕ ਦਾ ਵਫਾਦਾਰ ਨਹੀਂ ਰਹਿੰਦਾ ਫਿਰ। ਉਹਨਾਂ ਲੋੜ ਤੁਹਾਡੇ ਸਨਮਾਨ ਦੀ ਕਿਸੇ ਦੀ। ਉਹ ਇਹੋ ਜਿਹੇ ਸੰਸਾਰੀ ਸਨਮਾਨ ਦੀ ਲੋੜ ਨਹੀਂ ਹੁੰਦੀ ਉਹਨਾਂ ਨੂੰ। ਤਾਈਆਂ ਦੁਨੀਆ ਕੀ ਵਡਿਆਈਆਂ ਕਿਸੇ ਦੀ ਜਾਲ ਉਹ ਵੀ ਸਮਝਣਾ ਤੁਹਾਡੀਆਂ। ਮੈਂ ਤੁਸੀਂ ਲੈ ਤੁਸੀਂ ਕੌਣ ਹੁੰਦੇ ਵਡਿਆਈ ਦੇਣ ਵਾਲੇ? ਤੁਹਾਡੇ ਹੱਥ 'ਚ ਹੈ ਕੀ? ਤੁਹਾਡੇ ਹੱਥ 'ਚ ਕੀ ਹੈ? ਕੀ ਹੈ ਹੱਥ 'ਚ? ਕਾਹਦੀ ਵਡਿਆਈ ਦੇ ਦੇਣਗੇ? ਵਡਿਆਈ ਤਾਂ ਪਰਮੇਸ਼ਰ ਦੀ ਹੈ। ਵਡਿਆਈ ਕਿਸੇ ਨੂੰ ਦੇਣੀ ਸ਼ਰੀਕ ਖੁਦਾ ਬਣਾਉਣ ਦੇ ਬਰਾਬਰ ਹੈ, ਹੰਕਾਰੀ ਬਣਾਉਣ ਦੇ ਬਰਾਬਰ ਹੈ। ਵਡਿਆਈ ਦੇਣੀ ਵੀ ਅਪਰਾਧ ਹੈ, ਲੈਣੀ ਵੀ ਅਪਰਾਧ ਹੈ। ਵਡਿਆਈ ਦੇਣੀ ਵੀ ਅਪਰਾਧ ਹੈ, ਲੈਣੀ ਵੀ ਅਪਰਾਧ ਹੈ। ਕੁਲਾਂ ਦਿੰਦੇ ਬਾਵਲੇ, ਲੈਂਦੇ ਬੜੇ ਨਿਰਲੱਜ। ਲੈਣ ਵਾਲੇ ਨਿਰਲੱਜ ਨੇ, ਬੇਸ਼ਰਮ ਨੇ, ਦੇਣ ਵਾਲੇ ਪਾਗਲ ਨੇ, ਦੋਵੇਂ ਅਪਰਾਧੀ ਨੇ। ਚੂਹਾ ਖੱਡ ਨੂੰ ਮਾਵੇ ਚੱਕਾ ਬੰਨੇ ਛੱਜ। ਇਹਦਾ ਪਹਿਲਾਂ ਹੀ ਹੰਕਾਰ ਹੈ, ਚੂਹੇ ਨੂੰ ਹੋਇਆ ਹੈ। ਚੂਹਾ ਮੋਹਨ ਉੱਪਰੋਂ ਮੂਸਾ ਕੀ ਨੂੰ ਇਹ ਚੂਹਾ ਮੂਸਾ ਐਡਾ ਚੌੜਾ ਹੋ ਗਿਆ, ਖੱਡ ਦਾ ਪਹਿਲੇ ਨਹੀਂ ਵੜ ਹੁੰਦਾ ਤੇ ਤੇ ਮੁਕਤ ਦੁਆਰਾ ਤਾਂ ਪਹਿਲੇ ਸੌਂਕਰ ਹੈ, ਤੂੰ ਹੋਰ ਚੌੜਾ ਹੋਈ ਜਾਂਦਾ।
ਮੂਸਾ ਮੂਸਾ ਕੀ ਨੋ
ਖੱਡ ਚ ਨਾ ਵੜ ਹੋਇਆ, ਬਿੱਲਾ ਬਾਹਰੇ ਖਾ ਜੂਗਾ, ਵਿੱਚ ਬਲਈਆ ਖਾਈਏ ਰੇ।
ਰੇ।
ਹਾਂ,
ਹਰ ਕੇ ਸੇਵਕ ਜੋ ਹਰ ਪਾਏ, ਤਿਨਕੇ ਤਿਨਕੀ ਕਥਾ ਨਿਰਾਰੀ ਰੇ।
ਤਿੰਨ ਕੀ ਕਥਾ ਨਿਰਾਲੀ, ਉਹਨਾਂ ਦੀ ਕਥਾ ਹੀ ਨਿਰਾਲੀ ਹੁੰਦੀ ਹੈ। ਸੰਸਾਰ ਵਾਲੀ ਕਥਾ, ਸੰਸਾਰ ਦੇ ਵਿੱਚ ਜਿਹੜੀ ਕਥਾ ਚੱਲਦੀ ਹੈ ਉਹ ਕਥਾ ਨਹੀਂ ਹੁੰਦੀ ਉਹਨਾਂ ਦੀ।
ਆਵੇ ਨਾ ਜਾਏ ਨਾ ਕਬਹੂ ਨਰਕ ਰੇ।
ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਹੀ ਨਿਰਾਲੀ।
ਤਿਨਕੀ ਕਥਾ ਨਿਰਾਰੀ ਰੇ,
ਉਹ ਜੋ ਬੋਲਦੇ ਨੇ ਉਹ ਨਿਰਾਲੀ ਗੱਲ ਕਰਦੇ ਨੇ, ਉਹਨਾਂ ਦੀ ਗੱਲ ਹੀ ਨਿਰਾਲੀ ਹੁੰਦੀ ਹੈ, ਵੱਖਰੀ ਗੱਲ ਹੁੰਦੀ ਹੈ ਸੰਸਾਰ ਤੋਂ। ਤਿਨ ਕੀ ਕਥਾ, ਇਹ ਕਥਾ Gurbani ਦੀ ਨਿਰਾਲੀ ਹੈ ਕਥਾ।
ਨਿਰਾਰੀ ਰੇ।
Khalsa ਵੀ ਨਿਆਰਾ ਹੈ ਤਾਂ ਹੀ ਹੈ Khalsa ਨਿਆਰਾ ਕਿਉਂ? ਖਾਲਸੇ ਦੀ ਕਥਾ ਨਿਆਰੀ ਹੈ ਨਾ। ਅਸੀਂ ਤਾਂ ਇਹਨੂੰ ਸੰਸਾਰੀ ਕਥਾ ਬਣਾ ਕੇ ਰੱਖਿਆ ਹੋਇਆ। ਸੰਸਾਰੀ ਸੰਸਾਰੀ ਲੋਕ ਜੁੜਦੇ ਹੀ ਤਾਂ ਨੇ ਜਦੋਂ ਸੰਸਾਰੀ ਬਣਾਉਂਦੇ, ਨਿਰਾਲੀ ਬਣਾ ਦਈਏ ਨਿਕਲ ਜਾਣਗੇ ਸਾਰੇ ਛਾਲਾਂ ਮਾਰ ਕੇ। ਇਹ ਤਾਂ ਡੱਡੂਆਂ ਦੀ ਬੰਸਰੀ ਹੈ, ਛਾਲਾਂ ਮਾਰ ਜਾਣਗੇ ਸਾਰੇ, ਮਾਰ ਜਾਣ, ਅਸੀਂ ਕੀ ਲੈਣਾ?
ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਆਵੇ ਨਾ ਜਾਏ ਨਾ ਕਬਹੂ ਮਰਤੇ, ਪਾਰ ਬ੍ਰਹਮ ਸੰਗਾਰੀ ਰੇ।
ਪਾਰ ਬ੍ਰਹਮ ਸੰਗਾਰੀ ਰੇ, ਆਵੇ ਨਾ ਜਾਏ, ਉਹ ਆਉਣ ਜਾਣ ਜਾਈ ਨਹੀਂ, ਕਹੂ ਨਾ ਮਰਤੇ ਨਾ ਕਦੇ ਮਰਦੇ ਨੇ। ਉਹ ਪਾਰ ਬ੍ਰਹਮ ਨਾਲ ਜੁੜੇ ਹੋਏ ਨੇ, ਪਾਰ ਬ੍ਰਹਮ ਦੀ ਸੰਗਤ ਚ ਨੇ, ਉਹ ਸ਼ਬਦ Guru ਨਾਲ ਜੁੜੇ ਹੋਏ ਨੇ। ਜਿਹੜੇ ਪਾਰ ਬ੍ਰਹਮ ਨਾਲ ਰਹਿੰਦੇ ਨੇ ਸਦਾ ਹੀ, ਜਿਉਂਦੇ ਹੀ, ਸੰਸਾਰ ਵਿੱਚ ਰਹਿੰਦੇ ਹੋਏ ਵੀ ਪਾਰ ਬ੍ਰਹਮ ਦੇ ਸੰਗੀ ਨੇ, ਉਹਨਾਂ ਦੀ ਕਥਾ ਨਿਰਾਲੀ ਹੁੰਦੀ ਹੈ। ਸੋ ਬੋਲੇ ਜੋ ਪੇਖੇ ਅੱਖੀ, ਉਹ ਜੋ ਬੁਲਾਉਂਦੇ ਤੇ ਬੋਲਦੇ ਨੇ।
ਆਖੀ
ਹਾਂ,
ਪੁੱਤਰ ਕਲੱਤਰ ਲక్ష్ਮੀ ਮਾਇਆ, ਇਹ ਤਜੋ ਜੀ ਜਾਨੀ ਰੇ।
ਅੱਲਾ ਫੇਰ ਆ ਗਿਆ ਪੁੱਤਰ ਕਲੱਤਰ ਆ ਗਿਆ ਨਾ, ਲక్ష్ਮੀ ਮਾਇਆ
ਲక్ష్ਮੀ ਮਾਇਆ ਇਹ ਤਜੋ ਜੀ ਜਾਨੀ ਰੇ।
ਇਹ ਤਜੋ ਜੀ ਜਾਨੀ ਰੇ। ਜੀ ਦੇ ਜਿਹੜੇ ਜਿਹੜਾ ਸਾਰਿਆਂ ਨੂੰ ਪਿਆਰੇ ਨੇ, ਜਾਨੀ ਹੁੰਦਾ ਨਾ ਬਹੁਤ, ਜਿਹਦਾ ਜ਼ਿਆਦਾ ਪਿਆਰ ਹੋਵੇ, ਜੀ ਦੇ ਜਾਨੀ ਜਿਹੜੇ ਬਣਾ ਕੇ ਰੱਖੇ ਨੇ ਨਾ, ਇਹ ਛੱਡਣੇ ਨੇ। ਪੁੱਤਰ ਕਲੱਤਰ ਲక్ష్ਮੀ ਮਾਇਆ ਇਹ ਤਜੋ।
ਇਹ ਤਜੋ ਜੀ ਜਾਨੀ ਰੇ।
ਕਿਤੇ ਔਰਤ ਨੂੰ ਵੀ ਕਿਹਾ ਵੀ ਆਦਮੀ ਨੂੰ ਛੱਡ ਦੇ ਆਪਣੇ, ਸਾਰੀ Gurbani ਦੱਸੋ ਕਿਤੇ ਔਰਤ ਨੂੰ ਉਲਟ ਕਿਹਾ, ਖਸਮ ਵਿਸਾਰ ਵਿਸਾਰੇ ਤੇ ਕਮਜਾਤ Nanak ਨਾਵੇ ਵਾਸਨਾਥ। ਆਦਮੀ ਨੂੰ ਕੀ ਕਿਹਾ, ਔਰਤ ਨੂੰ ਕੀ ਕਿਹਾ? ਫਿਰ ਬਾਣੀ ਦਾ ਅੱਡ ਅੱਡ ਦੋਵਾਂ ਵਾਸਤੇ, ਜੇ ਬਰਾਬਰ ਹੋਵੇ ਇੱਕੋ ਉਪਦੇਸ਼ ਹੋਵੇ, ਉਹਦਾ ਅੱਡ ਉਪਦੇਸ਼, ਉਹਦਾ ਅੱਡ ਉਪਦੇਸ਼, ਬਰਾਬਰ ਕਿਵੇਂ ਮੰਨ ਲਏ? ਇਹਦੀ ਖੋਪੜੀ ਚ ਕਿਵੇਂ ਵੜ ਗਿਆ ਬਰਾਬਰ ਨਾ ਦੋਵੇ? ਉਹ ਤਾਂ ਕਹਿੰਦੇ ਖਸਮ ਸਾਰੇ ਤੇ ਕਮਜਾਤ, ਖਸਮ ਕਿਹਾ ਜਾਂ ਕਿਹਾ ਜਾਂ ਨਹੀਂ ਹੈ, ਕੋਈ ਗੱਲ ਨਹੀਂ ਕਹੀ, ਸ਼ਰਤ ਕੋਈ ਨਹੀਂ ਹੈ ਖਸਮ ਤੇ। Nanak ਨਾਮ ਵਾਸਨਾਥ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਬਣ ਜਾ ਰਿਹਾ। ਖਸਮਾ ਪਾਵੇ ਸੋਤੀਐ ਮਨ ਚਿੰਤਿਆ ਸੋ ਫਲ ਪਾਏ ਸੀ। ਆਪ ਕਮਾਈਏ ਤਾਂ ਸੋ ਪਾਈਐ, ਪਰ ਕੈਸੀ ਚਤੁਰਾਈ। ਸੋ ਕਹੇ ਸੋ ਕੀਜੈ ਤਨ ਮਨ ਦੀਜੈ, ਐਸਾ ਪਰ ਮੁੱਲ ਲਾਈਐ। ਕਿੰਨੀਆਂ ਪੰਕਤੀਆਂ ਨੇ, ਇੱਕ ਪੰਕਤੀ ਦਾ ਦਿਖਾਓ ਕਿਵੇਂ ਤੁਸੀਂ ਮੰਨ ਲਿਆ ਕਿ ਬੋਲਿਆ ਨਹੀਂ ਨਾ ਕੋਈ ਵਿਦਵਾਨਾਂ ਨੂੰ, ਜਾਣ ਕੇ ਸੁਣੀ ਗਏ ਸੀਗੇ, ਚਲ ਬੋਲੀ ਜਾਣ ਦੋ, ਤੇ ਛਿੱਤਰ ਪੈਣਗੇ ਚੁੱਪ ਕਰ ਜਾਣਗੇ। ਇਹਨਾਂ ਦਾ ਕੀ ਹੈ? ਇਹਨਾਂ ਦਾ ਬੇਸ ਹੀ ਕੁਛ ਨਹੀਂ ਹੈ Gurbani ਚੋਂ। ਜੋ ਵਿਦਵਾਨ ਬੋਲਦੇ ਨਾ Gurbani ਚੋਂ ਬੇਸ ਹੀ ਕੁਛ ਨਹੀਂ ਇਹਨਾਂ ਦਾ। ਇਹਨਾਂ ਦੇ ਆਪਣੇ ਮਨ ਦੇ ਖਿਆਲ ਨੇ, ਇਹ ਸੰਸਾਰ ਤੋਂ ਪ੍ਰਭਾਵਿਤ ਨੇ। ਇਹ ਤਾਂ ਇਹਨਾਂ ਦੇ ਆਪਣੇ ਮਨ ਦੀ Sikhi ਹੈ। Gurbani ਦੇ ਤਾਂ ਆਧਾਰ ਤੇ ਇਹਨਾਂ ਦੀ Sikhi Gurbani ਦੇ ਆਧਾਰ ਤੇ ਨਹੀਂ, ਇਹਨਾਂ ਦੇ ਖਿਆਲ Gurbani ਦੇ ਉੱਤੇ ਆਧਾਰਿਤ ਹੋਣੇ ਨਹੀਂ। Gurbani ਆਪਣੀ ਜਗ੍ਹਾ ਖੜੀ ਹੈ, ਤੁਸੀਂ ਆਪਣੀ ਜਗ੍ਹਾ ਖੜੇ, ਤੁਹਾਡੀ ਮਰਜ਼ੀ ਦੀ Sikhi, ਤੁਸੀਂ ਆਪਣਾ ਗ੍ਰੰਥਨਾਮਾ ਲਿਖ ਲਓ। ਅੱਗੇ ਭਨਿਆਰਾਂ ਵਾਲੇ ਨੇ ਲਿਖੇ ਲਿਆ ਸੀ, ਤੁਸੀਂ ਲਿਖ ਲਓ।
ਤੁਸੀਂ ਆਪਣਾ ਨਵਾਂ ਲਿਖ ਲਓ ਅਲੱਗ, ਜਿਹੜੇ ਲੋਕ ਤੁਹਾਡੇ ਨਾਲ ਲੱਗਦੇ ਨੇ ਜੋੜ ਲਓ ਸਾਰੇ ਹੀ, ਤੁਸੀਂ ਛੱਡ ਜੋ Sikhi ਨੂੰ, ਸਮਾਂ ਚੰਗਾ ਹੈ। ਜੋ ਬਦਨਾਮੀ ਹੁੰਦੀ ਹਟ ਜਾਊਗੀ ਸਿੱਖਾਂ ਦੀ ਵਰਲਡ ਵਿੱਚ। ਜਿੰਨੇ ਸਿੱਖ ਘਟ ਜਾਣਗੇ ਓਨੀ ਵਧੀਆ Sikhi ਪਰ ਵਧੀਆ ਇੱਜ਼ਤ ਹੋਊਗੀ। ਜਿੰਨੇ ਥੋੜੇ ਰਹਿ ਜਾਣਗੇ, ਉਹ ਗੰਦ ਜ਼ਿਆਦਾ ਨਹੀਂ ਪਾਇਆ ਹੈ ਜਿਹੜਾ ਗੰਦ ਪਿਆ ਹੈ Sikhi 'ਚ। ਜੇ ਸਾਰੇ ਸਿੱਖ ਨੂੰ ਛੱਡ ਜਾਣ, ਨਰੋਲ ਨਰੋਲ ਰਹਿ ਜਾਣ, ਸੋਨਾ ਨਰੋਲ ਰਹਿ ਜਾਵੇ। ਜੇ ਹੁਣ ਸੌ ਕੁਇੰਟਲ ਤਾਂਬੇ 'ਚ ਤੇ ਕੁਇੰਟਲ ਸੋਨਾ ਰਲਾ ਦਈਏ, ਉਹਨੂੰ ਕੋਈ ਸੋਨਾ ਕਹੂਗਾ? ਸੌ ਕੁਇੰਟਲ ਤਾਂਬੇ 'ਚ ਪਿੱਤਲ 'ਚ ਕੁਇੰਟਲ ਸੋਨਾ ਰਲਾ ਦਈਏ, ਉਹਨੂੰ ਕੋਈ ਸੋਨਾ ਕਹੂਗਾ? ਇਹ ਤਾਂ ਇਹ ਹੋਇਆ ਹੋਇਆ। ਇਹ ਤਾਂ ਹਜ਼ਾਰ ਕੁਇੰਟਲ 'ਚ ਕੁਇੰਟਲ ਕਹੋ ਤੁਸੀਂ। Guru ਤਾਂ ਕਹਿੰਦਾ ਕੋਟਨ ਮੈਂ Nanak ਕੋ ਨਾਰਾਇਣ ਜਾਂ ਚੀਤ। ਪਰ ਚਲੋ ਜੇ ਨਾਰਾਇਣ ਚੀਤ ਵਾਲਾ ਕੋਟਨ ਮੇ ਕਹੂਗਾ, ਇੱਛਾ ਵਾਲੇ ਤਾਂ ਕਾਫੀ ਨੇ ਨਾ, ਜਿਨ੍ਹਾਂ ਦੇ ਅੰਦਰ ਇੱਛਾ Sikhi ਦੀ ਉਹ ਤਾਂ ਬਹੁਤ ਨੇ। ਉਹ ਸੌ ਚੋਂ ਹੋ ਸਕਦੇ ਨੇ ਦੋ ਚਾਰ, ਸੌ ਚੋਂ ਦੋ ਸਾਰ ਦੋ ਚਾਰ ਹੋ ਸਕਦੇ ਨੇ ਜਿਨ੍ਹਾਂ ਨੂੰ ਇੱਛਾ ਇੱਧਰਲੀ, ਜ਼ਿਆਦਾ ਵੀ ਹੋ ਸਕਦੇ ਨੇ, ਜਦੋਂ ਪਤਾ ਲੱਗੂ ਫਿਰ ਜ਼ਿਆਦਾ ਵੀ ਹੋ ਸਕਦੇ ਨੇ, ਪਰ ਨਰੋਲ ਨਰੋਲ ਰਹਿ ਜਾਣਾ ਚੰਗਾ। ਉਹਨਾਂ ਨਾਲ ਹੋਰ ਵੀ ਜੁੜ ਜਾਣਗੇ ਈਸਾਈਆਂ ਜੋ ਹਿੰਦੂਆਂ ਚ, ਉਹ ਇਹ ਵੀ ਤਾਂ ਹਿੰਦੂ ਹੈ ਨੇ। ਇਹਨਾਂ ਦੇ ਕਹਿਣਾ ਕੌਣ? ਹਿੰਦੂ ਤਾਂ ਕੱਚਾ ਦੁੱਧ ਨੇ, ਅਸੀਂ ਇਹ ਸਮਝਦੇ ਹਾਂ। ਇਹ ਵਿਗੜਿਆ ਹੋਇਆ ਦੁੱਧ ਨੇ, ਉਹ ਵਿਗੜੇ ਦੁੱਧ ਨਾਲੋਂ ਕੱਚਾ ਦੁੱਧ ਚੰਗਾ ਹੁੰਦਾ। ਕੱਚੇ ਦੁੱਧ ਦਾ ਜੋ ਮਰਜ਼ੀ ਬਣਾ ਲਓ, ਤੁਸੀਂ ਦਹੀਂ ਬਣਾ ਲਓ। ਉਹ ਹਿੰਦੂ ਮਤ ਛੱਡ ਕੇ ਹੀ ਆਉਣਗੇ, ਉਹ ਤਾਂ ਉਹ ਤਾਂ ਛੱਡ ਕੇ ਹੀ ਆਉਣਗੇ ਨਾ। ਛੱਡਣਾ ਵੀ ਕੀ ਹੈ, ਦਰੁਸਤੀ ਕਰਕੇ ਆਉਣਗੇ। ਛੱਡਣੀ ਕੀ ਹੈ? ਛੱਡਣ ਨੂੰ ਕੁਝ ਨਹੀਂ ਆ, ਮੂਰਤੀ ਪੂਜਾ ਛੱਡਣੀ ਹੈ। ਇਹੀ ਗੱਲ ਸਮਝਣੀ ਹੈ ਭਾਈ, ਮੂਰਤੀ ਜੋਤ ਨਹੀਂ ਹੁੰਦੀ, ਨਾ ਜੋਤ ਹੁੰਦੀ ਹੈ, ਜਾਤ ਨਹੀਂ ਹੁੰਦੀ। ਲੈ ਇੰਨੀਆਂ ਗੱਲ ਹੈ, ਹੋਰ ਦੱਸ ਕੀ ਗੱਲ ਹੈ ਇਹਦੇ ਚ? ਵੀ ਐਵੇਂ ਜਾਤ ਤੇ ਆਪਾਂ ਸਰੀਰ ਤੇ ਖੜ ਕੇ, ਸਰੀਰ ਤਾਂ ਮਾਇਆ, ਗੱਲ ਜੋਤ ਦੀ। ਇੰਨਾ ਹੀ ਫਰਕ ਹੈ ਹਿੰਦੂਆਂ ਦਾ, ਫਰਕ ਹੋਰ ਕੀ ਹੈ? ਕੁਝ ਵੀ ਨਹੀਂ ਫਰਕ। ਇਹੀ ਗੱਲ ਸਮਝਾਈ ਸੀ ਤਾਂ ਹਿੰਦੂ ਸਿੱਖ ਹੋ ਗਏ ਸੀ। ਬਾਕੀ ਉਹ ਆਪੇ ਛੱਡ ਦੇਣਗੇ, ਜਿਹਨਾਂ ਛੱਡਣੀ ਉਹ ਸਿੱਖ ਬਣ ਜਾਣਗੇ, ਜਿਹਨਾਂ ਨਹੀਂ ਛੱਡਣੀ ਉਹਨਾਂ ਦੀ ਮਰਜ਼ੀ ਹੈ, ਜਿਵੇਂ ਕਿਸੇ ਨੂੰ ਚੰਗੀ ਲੱਗਦੀ ਹੈ। ਧਰਮ ਦੇ ਵਿੱਚ ਕਿਹੜਾ ਕੋਈ ਜ਼ਬਰਦਸਤੀ ਦੀ ਗੱਲ ਹੈ? ਅਗਲੇ ਨੇ ਆਪਣੇ ਖਾਤਰ ਧਰਮ ਧਾਰਨ ਕਰਨਾ ਆਪਣਾ, ਜਿਹਨੇ ਜੀਵਨ ਸਵਾਰਨਾ ਸਵਾਰ ਨਹੀਂ, ਸਵਾਰਨਾ ਨਾ ਸਵਾਰੇ। ਇੱਥੇ ਕਿਹੜਾ ਕੋਈ ਟੈਕਸ ਲੱਗਦਾ ਵੀ ਉਹਨਾਂ ਤੋਂ ਗਾਹਾਂ ਬਈ ਹਾਂਜੀ,
ਪੁੱਤਰ ਕਲੱਤਰ ਲక్ష్ਮੀ ਮਾਇਆ, ਇਹ ਤਜੋ ਜੀ ਜਾਨੀ ਰੇ।
ਇਹ ਤਜੋ ਜੀ ਜਾਨੀ ਰੇ ਕਲੱਤਰ ਪੁੱਤਰ ਲక్ష్ਮੀ ਮਾਇਆ। ਕਲੱਤਰ ਔਰਤ ਨੂੰ ਤਜੋ ਕਿਹਾ, ਔਰਤ ਨੂੰ ਨਹੀਂ ਕਿਹਾ ਵੀ ਆਦਮੀ ਨੂੰ ਤਜ ਤੂੰ। ਫਿਰ ਦੋਵੇਂ ਬਰਾਬਰ ਕਿਵੇਂ ਕਰਤੇ, ਕਿਹੜੇ ਹਿਸਾਬ ਨਾਲ ਕਰਤੇ ਇਹਨਾਂ ਨੇ? ਹੁਣ ਇਹ ਜਵਾਬ ਇਹਨਾਂ ਨੂੰ ਦੇਣਾ ਚਾਹੀਦਾ। ਜਿਹੜਾ ਤੁਸੀਂ ਹੁਣ ਤੇ ਪ੍ਰਚਾਰ ਕੀਤਾ ਉਹਦਾ ਜਵਾਬ ਕੀ ਹੈ ਤੁਹਾਡੇ ਕੋਲ? ਬੇਸ ਕੀ ਹੈ Gurbani ਚੋਂ ਦੱਸੋ। ਤੁਸੀਂ ਕਿਉਂ ਪ੍ਰਚਾਰ ਕੀਤਾ ਜੇ ਤੁਹਾਡੇ ਕੋਲ ਬੇਸ ਹੈ? ਸੰਤਾਂ ਨਾਲੋਂ ਜ਼ਿਆਦਾ ਅਪਰਾਧੀ ਵਿਦਵਾਨ ਨੇ। ਜੇ ਸੰਤ ਅਪਰਾਧੀ ਨੇ, ਵਿਦਵਾਨਾਂ ਤੋਂ ਜ਼ਿਆਦਾ ਅਪਰਾਧੀ ਨੇ। ਬਹੁਤੀ ਗੜਬੜ ਵਿਦਵਾਨਾਂ ਨੇ ਕੀਤੀ ਹੋਈ ਹੈ। ਆ ਜਿਹੜੀ ਅੱਜ ਗੜਬੜ ਹੋ ਰਹੀ ਹੈ ਬੰਦੇ ਬਾਜ਼ ਵਾਲੀ ਵੀ ਵਿਦਵਾਨਾਂ ਦੀ ਕੀਤੀ ਹੋਈ ਹੈ। ਬਿਲਕੁਲ Sikhi ਚੜਦੀ ਹੈ ਜਿਹਨਾਂ ਨੇ। ਇੱਕ ਪਾਸੇ ਗੁਰੂ ਘਰ ਨਾਲ ਖੜੇ ਹੋ ਤੁਸੀਂ ਜਾਂ ਗੁਰੂ ਘਰ ਦੇ ਵਿਰੋਧੀਆਂ ਨਾਲ ਖੜੇ ਹੋ। ਜੇ ਦੋਵਾਂ ਨਾਲ ਖੜੇ ਹੋ ਤੁਸੀਂ, ਫਿਰ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ। ਫਿਰ ਤਾਂ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ। ਕਦੇ ਬੰਦਾ ਬਹਾਦਰ ਵੀ ਤੁਹਾਨੂੰ ਹੋ ਜਾਈਏ, ਮਾਤਾ ਸੁੰਦਰੀ ਵੀ ਹੋਈ ਹੋਏ, ਫਿਰ ਕੀ ਹੈ? ਮਾਤਾ ਸੁੰਦਰੀ ਵੀ ਹੋਈ ਹੋਈ ਹੈ। ਮਾਤਾ ਸੁੰਦਰੀ ਦਾ ਜੇ ਵਿਰੋਧੀ ਹੈ ਤੁਹਾਨੂੰ ਬੁਰਾ ਨਹੀਂ ਲੱਗਦਾ ਉਹ। ਜੇ ਖਾਲਸੇ ਦਾ ਵਿਰੋਧੀ ਹੈ, ਤਤ ਖਾਲਸੇ ਦਾ ਵਿਰੋਧੀ ਹੈ, ਤੁਹਾਡੇ ਵਾਸਤੇ ਵਿਰੋਧੀ ਨਹੀਂ, ਤੁਹਾਡਾ ਵਿਰੋਧੀ ਨਹੀਂ। ਤੇ ਫਿਰ Gurmat ਨਾਲ ਤੁਹਾਡਾ ਕੀ ਸੰਬੰਧ ਹੈ? ਗੁਰੂ ਘਰ ਨਾਲ ਕੀ ਸੰਬੰਧ ਰਹਿ ਗਿਆ ਤੁਹਾਡਾ? ਪੈਸਾ ਗੁਰੂ ਘਰ ਦਾ ਤੇ ਸੋਭਾ ਬੰਦੇ ਬਹਾਦਰ ਦੀ, ਗੁਰੂ ਘਰ ਦੇ ਦੋਖੀ ਦੀ, Gurmat ਦੇ ਦੋਖੀ ਦੀ। ਇਹਦਾ ਜਵਾਬ ਦੇਣਾ ਪਊ, ਸੈਟੀਸਫਾਈ ਕਰਾਉਣਾ ਪਊ ਸੰਗਤ ਨੂੰ ਇਹ ਕਹਿ ਕੇ ਕਿਉਂ ਕੀਤਾ ਤੁਸੀਂ, ਸੈਟੀਸਫਾਈ ਕਰਾਓ, ਕਿਉਂ ਕੀਤਾ, ਕੀ ਲੋੜ ਪਈ ਸੀ ਇਹਦੀ, ਇਹਦੀ ਲੋੜ ਕੀ ਸੀ ਇਹ ਦੱਸਣ। ਨਵਾਂ ਕੰਮ ਤੁਸੀਂ ਕਿਉਂ ਕੀਤਾ? ਜਾਂ ਇੱਥੇ ਜਿਹੜੀ ਲਕੀਰ ਇੱਥੇ ਕੱਢੀ ਹੋਈ ਸੀ ਤੁਸੀਂ ਦੁਬਾਰਾ ਇਹ ਕੀਤੀ ਕਿਉਂ ਹੈ, ਇਧਰ ਨੂੰ ਗਏ ਕਿਉਂ, ਕਿਹਦੀ ਇਜਾਜ਼ਤ ਨਾਲ ਗਏ ਹੋ? ਤੇ ਜਿਹੜਾ ਤੱਤ Khalsa ਉਹਨਾਂ ਦਾ ਵਿਰੋਧ ਕਰਨਾ ਹੀ ਹੈ। ਤੱਤ ਖਾਲਸੇ ਨੇ ਅੱਗੇ ਬੰਦੇ ਬਾਦ ਦਾ ਵਿਰੋਧ ਕੀਤਾ ਸੀ, ਹੁਣ ਵੀ ਕਰੂਗਾ। ਦੋ ਧੜੇ ਹੋ ਜਾਣਗੇ, ਇੱਕ ਤੱਤ ਖਾਲਸੇ ਦਾ ਹੋ ਜਾਊਗਾ, ਇੱਕ ਦੂਜਿਆਂ ਦਾ ਹੋ ਜਾਊਗਾ। ਆਹ ਹੈ ਤੱਤ Khalsa, ਸਪੋਕਸਮੈਨ ਨੂੰ ਕੀ ਪਤਾ ਤੱਤ Khalsa ਕੀ ਹੁੰਦਾ। ਉਹ ਤਾਂ ਬਹੁਤ ਹੈ, ਇਹਦਾ ਲਓ ਵੀ ਗੱਲ ਅਜੋ ਇਹ ਤਾਂ ਮੁੜਿਆ ਹੋਣਗੇ, ਉਹ ਤਾਂ ਮੁੜਨ ਵਾਲਾ ਹੀ ਨਹੀਂ ਹੈ। ਇਹ ਤਾਂ ਗਲਤੀ ਮੰਨ ਵੀ ਲੈਣਾ ਨਾ, ਜਦੋਂ ਕੋਈ ਆਦਮੀ ਵੀ ਸਾਡੇ ਗਲਤੀ ਹੋ ਗਈ, ਉਹ ਤਾਂ ਮੰਨਣ ਵਾਲਾ ਹੀ ਨਹੀਂ ਹੈ ਗਲਤੀ। ਇਹ ਤਾਂ ਮਹਿਸੂਸ ਕਰ ਵੀ ਲੈਣ ਵੀ ਹਾਂ ਬਈ ਗਲਤੀ ਹੋ ਗਈ, ਜਲਦਬਾਜ਼ੀ ਹੋ ਗਈ, ਗਲਤੀ ਹੈ।
ਉਹ ਨਹੀਂ ਮੰਨ ਸਕਦਾ। ਹਾਂਜੀ, ਦਲੀਲ ਦੇ ਸਕਦੇ ਨੇ ਕਿ ਵੀ ਸਰਹੰਦ ਤਾਂ ਫਤਿਹ ਕੀਤੀ ਅਸੀਂ ਤਾਂ ਉਹ ਗੱਲ ਮੰਨਦੇ। ਰਾਮ ਰਾਏ ਦੀ ਕਿਉਂ ਨਹੀਂ ਮਨਾਉਂਦੇ ਫਿਰ ਬੱਚੇ ਜਨਮ ਦਿਨ? ਰਾਮ ਰਾਏ ਦਾ ਜਨਮ ਦਿਨ ਕਿਉਂ ਨਹੀਂ ਮਨਾਉਂਦੇ? ਸ੍ਰੀ ਚੰਦ ਦਾ ਜਨਮ ਦਿਨ ਕਿਉਂ ਨਹੀਂ ਮਨਾਉਂਦੇ? ਰਾਮ ਰਾਏ ਦਾ Guru ਸਾਹਿਬ ਨੇ ਭੇਜਿਆ ਸੀ ਨਾ ਦਿੱਲੀ, ਜਦ ਤੇ ਉਹਨੇ ਕਹਿ ਦਿੱਤਾ ਮਿੱਟੀ ਬੇਈਮਾਨ ਕੀ, ਉਹਦਾ ਜਨਮ ਉਹਨੂੰ ਕਿਉਂ ਛੱਡਿਆ ਹੋਇਆ? ਪਹਿਲਾਂ ਤਾਂ Guru ਸਾਹਿਬ ਨੇ ਭੇਜਿਆ ਨਾ, ਜਨਮ ਦਿਨ ਤਾਂ ਉਹਦਾ ਮਨਾ ਸਕਦੇ ਹੋ, ਉਹਦਾ ਕਿਉਂ ਨਹੀਂ ਮਨਾਉਂਦੇ? ਸੁਭਾਅ ਰਲਦਾ ਬੰਦੇ ਬਹਾਦਰ ਦਾ ਰਾਜ ਕਰੇਗਾ Khalsa ਵਾਲਾ, ਤਾਂ ਮਨਾਉਂਦੇ ਨੇ। Khalsa ਉਸੇ ਨੇ ਨਾਰਾ ਦਿੱਤਾ, ਰਾਜ ਕਰੇਗਾ Khalsa. Gurmat ਦਾ ਵਿਰੋਧ ਕਰਕੇ Khalsa ਰਾਜ ਕਰੇਗਾ, ਉਹਨੇ ਦਿੱਤਾ ਨਾਰਾ, ਇਹ ਤਾਂ ਮਨਾਉਂਦੇ ਨੇ। ਇਹਨਾਂ ਦਾ ਵੀ ਨਾਰਾ ਹੈ, ਉਹਦਾ ਨਹੀਂ ਮਨਾਉਂਦੇ, ਰਾਮ ਰਾਏ ਦਾ ਨਹੀਂ ਮਨਾਉਂਦੇ। ਰਾਮ ਰਾਏ ਤੇ ਇਹਨਾਂ ਨੇ ਕੀ ਲੈਣਾ? ਪਰ ਜਵਾਬ ਹੈ, ਇੱਕ ਨਵਾਂ ਸਵਾਲ ਹੈ, ਉਹਦਾ ਜਨਮ ਦਿਨ ਕਿਉਂ ਨਹੀਂ ਮਨਾਉਂਦੇ? ਉਹ ਕਹਿੰਦੇ ਬੁਰਾ ਲੱਗਦਾ, ਉਹਨਾਂ ਨੇ ਕੋਈ ਅਪਰਾਧ ਹੀ ਨਹੀਂ ਕੀਤਾ। ਇਹਨੂੰ ਅਪਰਾਧ ਉਹਦਾ ਇੰਨਾ ਹੈ ਕਿ Guru ਨੇ ਕਹਿਤਾ ਸੀ, Guru ਤੋਂ ਆ ਕੇ ਉਹਨੇ ਮਾਫੀ ਨਹੀਂ ਮੰਗੀ, ਬਸ ਇਹ ਨਹੀਂ ਅਪਰਾਧ ਹੈ। ਤੇ ਬੰਦੇ ਬਹਾਦਰ ਨੇ ਮਾਤਾ ਤੋਂ ਮਾਫੀ ਮੰਗ ਲਈ, ਇਹ ਤੁਸੀਂ ਮਾਫ ਕਰਤਾ, ਉਹਨੂੰ ਮਾਫ ਨਹੀਂ ਕੀਤਾ, ਇਹ ਕੀ ਗੱਲ ਹੈ? ਬਹੁਤ ਕੁਛ ਹੈ ਕਹਿਣ ਨੂੰ, ਬੋਲਣ ਤਾਂ ਸਹੀ, ਜਿੱਥੋਂ ਬੋਲਣਗੇ ਫਿਰ ਦੱਸੂਗਾ ਇਹਨਾਂ ਨੂੰ। ਜਦ ਬੋਲਣਗੇ ਨਾ ਇਹਦਾ ਸਪਸ਼ਟੀਕਰਨ ਦੇਣਗੇ, ਫਿਰ ਦੱਸਾਂਗੇ ਇਹਨਾਂ ਨੂੰ ਤੁਹਾਡੇ ਕੋਲ ਹੈ ਕੀ। ਜਦੋਂ ਮੱਤ ਮਾਰੀ ਜਾਂਦੀ ਹੈ ਨਾ ਕਿਸੇ ਆਦਮੀ ਦੀ, ਬੁੱਧ ਭ੍ਰਸ਼ਟ ਹੋ ਜਾਂਦੀ ਹੈ, ਫਿਰ ਉਹ ਏਦਾਂ ਹੀ ਕਰਦਾ, ਅੰਨਾ ਹੋ ਜਾਂਦਾ। ਇਹ ਤਾਂ ਕਰਦੇ ਆ ਮੈਂ, ਜਦੋਂ ਮੱਤ ਮਾਰੀ ਜਾਂਦਾ ਅੰਨਾ ਹੋ ਜਾਂਦਾ, ਅੰਨਾ ਭੋਲਾ ਮਾਇਆ ਧਾਰੀ ਅੰਨਾ ਭੋਲਾ। ਇਹਨਾਂ ਕੋਲ ਕੀ ਜਵਾਬ ਸਨ ਅੰਨੇ ਬੋਲੇ ਕੋ ਕੋਈ
ਪੁੱਤਰ ਕਲੱਤਰ ਲక్ష్ਮੀ ਮਾਇਆ, ਇਹ ਤਜੋ ਜੀ ਜਾਨੀ ਰੇ।
ਇਹ ਤਜੋ ਜੀ ਜਾਨੀ ਰੇ,
ਕਹਿਤ ਕਬੀਰ ਸੁਨੋ ਰੇ ਸੰਤੋ, ਮਿਲਹਿ ਸਾਰੰਗ ਪਾਣੀ ਰੇ।
ਕਹਿਤ ਕਬੀਰ ਸੁਣੋ ਰੇ ਸੰਤੋ ਮਿਲੈ ਸਾਰੰਗ।
ਪਾਣੀ ਰੇ।
ਜਿਵੇਂ ਸਾਰੰਗ ਨੂੰ ਪਾਣੀ ਮਿਲ ਜਾਵੇ, ਪਾਣੀ ਦੇ ਕੋਲੇ ਬਹਿ ਜੇ ਤੇ ਸਾਰੰਗ ਜਾਂਦਾ ਉਹ ਤੋਂ ਐ ਮਿਲ ਗਿਆ ਮੈਂ, ਜਿਵੇਂ ਸਾਰੰਗ ਨਾਲ ਪਾਣੀ ਇਕੱਠੇ ਹੋ ਜਾਣ। ਪਪੀਹਾ ਜਿਹੜਾ ਪਾਣੀ ਪਾਣੀ ਦੀ ਹਰ ਵਕਤ ਰੱਟ ਲਾਈ ਬੈਠਾ, ਉਹਨੂੰ ਪਾਣੀ ਹੀ ਮਿਲ ਜੇ, ਜਲ ਚ ਨਿਵਾਸ ਹੋ ਜਾਏ ਉਹਦਾ, ਤੇ ਫਿਰ ਉਹਨੂੰ ਹੋਰ ਕੀ ਚਾਹੀਦਾ?
ਵਿਦਿਆ ਨ ਪੜੋ ਬਾਦ ਨ ਜਾਣੋ, ਹਰ ਗੁਣ ਕਥਤ ਸੁਣਤ ਬਹੁ ਰਾਨੂ।
ਆਹ ਦੇਖੋ, ਇੱਥੇ ਵਿਦਵਾਨਾਂ ਨੇ ਪੂਰਾ ਦਵਾ ਲਾਤਾ। ਕਬੀਰ ਕਹਿੰਦਾ ਬਾਦ ਵਿਵਾਦ ਉਹਨਾਂ ਚਿਰ ਮੈਂ ਵੀ ਕਰਦਾ ਰਿਹਾ, ਇਹਦੇ ਆਪਣੇ ਵਿੱਚ ਵਿੱਚ ਵਾਦ ਵਿਵਾਦ ਦੀਆਂ ਬਹੁਤ ਗੱਲਾਂ ਨੇ।
ਸਮਝਿਆ ਨਹੀਂ? ਜਿੰਨਾ ਚਿਰ ਸਿਰਫ ਵਿਦਿਆ ਵਿਦਿਆ ਦੇ ਉੱਤੇ ਖੜਾ ਸੀ, ਹੁਣ ਮੈਂ ਵਿਦਿਆ ਨਹੀਂ ਪੜ੍ਹਦਾ। ਅਸਲ 'ਚ ਉਹ ਵਿਦਿਆ ਵਿਦਿਆ ਜਿਹੜੀ ਇਹ ਵਿਦਵਾਨ ਪੜ੍ਹਦੇ ਨੇ, ਜਿਹੜੀ ਯੂਨੀਵਰਸਿਟੀਆਂ ਦੀ ਵਿਦਿਆ ਵਿਦਿਆ, ਤਾਂ ਹੀ ਧੱਕਾ ਕੋ ਧੱਕਾ ਤਾਂ ਫਰਕ ਨਹੀਂ ਰਹਿਣਾ ਨੂੰ ਪਤਾ। ਵਿਦਿਆ ਵਾਲਿਆਂ ਨੂੰ ਨਹੀਂ ਪਤਾ ਹੈਗਾ। ਵਿਦਿਆ ਵਾਲਿਆਂ ਨੂੰ ਜਿਹਨਾਂ ਵਿਦਿਆ ਸੋਧ ਲਈ ਉਹਨਾਂ ਨੇ ਕੋਈ ਧੱਕਾ ਲਫ਼ਜ਼ ਨਵਾਂ ਬਣਾ ਲਿਆ। ਇੱਕ ਲਫ਼ਜ਼ ਦੇ ਦੋ ਅਰਥ ਆਪਾਂ ਵਿਰੋਧੀ ਨਹੀਂ ਹੋ ਸਕਦੇ। ਜੇ ਦੋ ਇੱਕੋ ਫਿਰ ਤਾਂ ਕੋਈ ਨਿਯਮ ਨਾ ਰਿਹਾ, ਫਿਰ ਤਾਂ ਜੋ ਮਰਜ਼ੀ ਅਰਥ ਕਰੀ ਜਾਓ, ਫਿਰ ਫਿਰ ਅਰਥ ਜੋ ਮਰਜ਼ੀ ਕਰੀ ਜਾਓ। ਇਸ ਕਰਕੇ ਜੋ ਮਰਜ਼ੀ ਅਰਥ ਕਰੀ ਜਾਂਦੇ ਨੇ Gurbani ਦੇ, ਇਹਦੇ ਅਰਥ ਜੋ ਮਰਜ਼ੀ ਨਹੀਂ ਹੋ ਸਕਦੇ। ਹਾਂਜੀ, ਵਿਦਿਆ ਨਾ ਪੜੂ ਬਾਦ ਨਾ ਜਾਣੂ।
ਬਾਦ ਨਾ ਜਾਣੂ। ਹਰ ਗੁਣ ਕਥਤ,
ਜਿੰਨਾ ਜਿਹੜੇ ਵਿਦਵਾਨ ਨੇ ਬਾਦ ਬਾਅਦ ਕਿਉਂ ਪਏ ਹੋਏ ਨੇ, ਉਹ ਵਿਦਿਆ ਮਹਿਜ਼ ਵਿਦਿਆ ਤੇ ਹੀ ਖੜੇ ਨੇ। ਉਹ ਵਿਦਿਆ ਵਿਦਿਆ ਬਾਦ ਨਹੀਂ ਜਾਣੂ, ਮੈਂ ਬਾਦ ਨਹੀਂ ਜਾਣਦਾ, ਬਾਦ ਵਿਵਾਦ ਹੁਣ ਮੈਂ ਨਹੀਂ ਕਰਦਾ ਕਿਉਂਕਿ ਮੈਂ ਵਿਦਿਆ ਨਹੀਂ ਪੜ੍ਹਦਾ। ਸਿਮਰਤ ਸ਼ਾਸਤਰ ਮਹਿਜ਼ ਵਿਦਿਆ, Gurbani ਵਿਦਿਆ ਨਹੀਂ ਹੈ, ਬ੍ਰਹਮ ਵਿਦਿਆ। Gurbani ਬ੍ਰਹਮ ਵਿਦਿਆ ਹੈ, ਵਿਦਿਆ ਨਹੀਂ ਹੈ। ਜਿਹੜੇ ਇਹਨੂੰ ਵਿਦਿਆ ਸਮਝਦੇ ਨੇ ਮੂਰਖ ਨੇ, ਤਾਂ ਹੀ ਉਹਨਾਂ ਦੀ ਸਮਝ ਨਹੀਂ ਆਈ। ਵਿਦਵਾਨਾਂ ਦੇ ਲੈਵਲ ਤੋਂ ਉੱਪਰ ਦੀ ਗੱਲ ਹੈ, ਬ੍ਰਹਮ ਵਿਦਿਆ ਉਹਨਾਂ ਕੋਲ ਵਿਦਿਆ, ਉਹਨਾਂ ਦੀ ਸਮਝ ਆ ਨਹੀਂ ਸਕਦੀ ਹੈ। ਕੋਈ ਧੱਕੇ ਔਰ ਧੱਕੇ ਦਾ ਮਤਲਬ ਇੱਥੇ ਹੀ ਹੈ ਪਿਆ, ਉਹਨਾਂ ਦੇ ਉਹਨਾਂ ਦੀ ਬੁੱਧੀ ਤੋਂ ਪਰੇ ਦੀ ਗੱਲ ਹੈ। ਹਾਂਜੀ, ਵਿਦਿਆ ਨਾ ਬੋਲੂ ਬਾਦ ਨਾ ਜਾਣੂ।
ਹਰ ਹਰ ਗੁਣ ਕਥਤ ਸੁਣਤ ਗੌਰਾਨੂ,
ਮੈਂ ਹਰ ਗੁਣ ਕਥ ਹਰ ਗੁਣ ਹਰ ਹਰ ਦੇ ਗੁਣਾਂ ਦਾ ਕਥਨ ਕਰ ਰਿਹਾ Gurbani ਚ। ਸੁਰਤ ਬੋਰਾਨੂ, ਮੈਂ ਤਾਂ ਪਾਗਲ ਹੋਇਆ ਪਿਆ, ਮੈਂ ਤਾਂ ਮਸਤ ਹੋਇਆ ਪਿਆ, ਬੌਰਾ ਹੋਇਆ ਪਿਆ, ਮੈਂ ਤਾਂ ਇਹਨਾਂ ਦੇ ਵਿੱਚ ਮਗਨ ਹੋਇਆ ਪਿਆ।
ਗੌਰਾਨੂ।
ਬੌਰਾਨੂ ਮਗਨ ਹੋ ਜਾਣਾ, ਬੌਰਾ ਹੋ ਜਾਣਾ।
ਮੇਰੇ
ਸੰਸਾਰ ਦੀ ਨਿਗਾਹ 'ਚ ਬੌਰਾ ਹੈ, ਉਹ ਮਗਨ।
ਮੇਰੇ ਬਾਬਾ ਮੈਂ ਬੌਰਾ, ਸਭ ਸਭ ਖਲਕ ਸਿਆਣੀ ਮੈਂ ਬੌਰਾ।
ਉਹ ਜੇ ਮੈਨੂੰ ਬੌਰਾ ਕਹਿੰਦੇ ਨੇ, ਮਗਨ ਹੋਏ ਹੋਏ ਨੂੰ ਬੌਰਾ ਕਹਿੰਦੇ ਨੇ ਬਾਬਾ, ਤਾਂ ਮੈਂ ਠੀਕ ਹਾਂ। ਇਹ ਸਾਰੇ ਸਿਆਣੇ ਨੇ, ਸਭ ਖਲਕ ਸਿਆਣੀ ਆ, ਮੈਂ ਬੌਰਾ, ਮੈਂ ਬੌਰਾ ਹੀ ਜੰਮ ਭਾਈ। ਹੋਰ ਦੱਸੋ। ਹਾਂ,
ਮੈਂ ਬਿਗੜਿਓ ਬਿਗੜੇ ਮਤ ਔਰਾ,
ਮੈਂ ਤਾਂ ਵਿਗੜ ਗਿਆ, ਬੌਰਾ ਹੋ ਗਿਆ, ਹੋਰ ਨਾ ਕੋਈ ਵਿਗੜ ਜਾਓ। ਦੇਖਿਓ ਤੁਸੀਂ, ਤੁਸੀਂ ਬਚ ਕੇ ਰਹੋ ਵਿਗੜਨ ਤੇ। ਤੁਸੀਂ ਮੇਰੇ ਰਾਹ ਨਾ ਚੱਲਿਓ, ਤੁਸੀਂ ਮੇਰੀ ਗੱਲ ਨਾ ਸੁਣਿਓ ਨਾ ਮੰਨਿਓ।
ਆਪ ਨੋ ਬੌਰਾ ਰਾਮ ਜੀਉ ਬੌਰਾ।
ਜਿਹੜਾ ਵਿਗੜ ਜਾਂਦਾ ਉਹ ਕੀ ਕਹਿ ਦੇਵੇ ਕੁਝ ਪਤਾ ਨਹੀਂ ਹੁੰਦਾ।
ਜਿਹੜਾ ਵਿਗੜਿਆ ਹੋਇਆ ਬੰਦਾ ਆਉਂਦਾ, ਥਾਣੇਦਾਰ ਨੂੰ ਕੀ ਬੋਲ ਦੇਵੇ ਮੂਹਰੇ ਤੇ ਕੋਈ ਪਤਾ ਨਹੀਂ, ਕਿਸੇ ਅਫਸਰ ਨੂੰ, ਕਿਸੇ ਜੱਜ ਨੂੰ। ਵਿਗੜਿਆ ਹੋਇਆ ਉਹ ਵੀ ਵਿਗੜਿਆ ਹੋਇਆ ਸਮਝਦੇ ਨੇ। ਇਸ ਕਰਕੇ ਭਗਤ ਵਿਗੜ ਗਏ, ਇਹਨਾਂ ਲੋਕਾਂ ਨੂੰ ਕੀ ਕਹਿ ਦੇਣ ਉਹ ਬੜੇ ਬੜੇ ਹੰਕਾਰੀਆਂ ਨੂੰ ਕੋਈ ਹੈ ਨਹੀਂ। ਵਿਗੜੇ ਤਾਂ ਨੇ ਨਾ, ਜੋ ਮਰਜ਼ੀ ਬੋਲ ਦਿੰਦੇ ਨੇ, ਉਹ ਮਰਜ਼ੀ ਨਹੀਂ ਬੋਲਦੇ। ਇਹਨਾਂ ਭਾਵੇਂ ਮਰਜ਼ੀ ਬੋਲਦੇ ਨੇ, ਉਹ ਬੋਲਦੇ ਤਾਂ ਸੱਚ ਨੇ, ਪਰ ਬਲਾ ਉਹ ਪਰਵਾਹ ਨਹੀਂ ਕਰਦੇ। ਐਵੇਂ ਉਹ ਪਰਵਾਹ ਨਹੀਂ ਕਰਦਾ। ਉਹ ਭੈ ਦਿੰਦਾ ਥਾਣੇਦਾਰ, ਉਹ ਭੈ ਖਾਂਦਾ ਨਹੀਂ, ਉਹ ਤੇ ਤਾਂ ਬੋਲ ਦਿੰਦਾ। ਨਿਰਭੈ ਆਦਮੀ ਜਿਹੜਾ ਹੈਗਾ ਉਹ ਜੋ ਮਰਜ਼ੀ ਬੋਲ ਦਿੰਦਾ, ਜੋ ਸੱਚ ਹੁੰਦਾ ਬੋਲ ਦਿੰਦਾ। ਨਿਰਭੈ ਦੇ ਬਿਨਾਂ ਸੱਚ ਬੋਲੇ ਨਹੀਂ ਹੁੰਦਾ। ਇਹ ਜਿਹੜੇ ਹੁੰਦੇ ਨੇ ਬੜੇ ਬੜੇ ਸੁੰਗੜ ਜਾਂਦੇ ਨੇ ਸੁਣਦੀ ਸਾਰ। ਇਹ ਕੁੱਤਾ ਦੀ ਜਿਵੇਂ ਪੂੰਛ ਦੇ ਲੈਂਦਾ ਨਾ ਲੱਤਾਂ ਜਿਹਨੂੰ, ਐ ਸੁੰਗੜ ਜਾਂਦੇ ਨੇ ਸੁਣ ਕੇ। ਕੁੱਤਾ ਕੀ ਕਰਦਾ ਫਿਰ, ਉਹ ਇਕੱਠਾ ਜਾਓਗੇ ਪੂੰਛ ਦੇ ਲੈਂਦਾ। ਇਹ ਝੂਠੇ ਫਿਰ ਇਦੋਂ ਸਿਵਾਏ ਕੁਛ ਨਹੀਂ ਹੁੰਦਾ ਇਹਨਾਂ ਕੋਲ। ਹਾਂਜੀ,
ਆਪ ਨਾ ਬੌਰਾ ਰਾਮ ਕਿਉ ਬੌਰਾ,
ਮੈਂ ਆਪ ਬੌਰਾ ਨਹੀਂ ਹੋਇਆ, ਇਹ ਇਹ ਰਾਮ ਨੇ ਬੌਰਾ ਕੀਤਾ ਮੈਨੂੰ, ਰਾਮ ਬੁਲਾਉਂਦਾ ਮੈਂ ਬੋਲਦਾ। ਤੁਸੀਂ ਬੌਰਾ ਕਹਿੰਦੇ ਹੋ ਨਾ ਮੇਰਾ ਜੋ ਇਹਦਾ ਕਿਸੇ ਦੀ ਲਿਹਾਜ਼ ਨਹੀਂ ਕਰਦਾ, ਸਦਾਈ ਹੋ ਗਿਆ ਹੁਣ, ਇਹ ਨਹੀਂ ਪਰਵਾਹ ਕਰਦਾ, ਇਹਨੂੰ ਨਹੀਂ ਹੈਗਾ। ਇਹਦੇ ਵੀ ਤਾਂ ਬੜੇ ਬੜੇ ਨੇ ਬੰਦੇ ਹੀ ਆਏ ਨੇ ਮੂਰਤੀ ਪੂਜਾ, ਇਹ ਤਾਂ ਉਹਨਾਂ ਦੀ ਵੀ ਪਰਵਾਹ ਨਹੀਂ ਕਰਦਾ। ਜੇ ਮੂਰਤੀ ਪੂਜਾ ਵਾਲੇ ਸਾਰੇ ਪਾਗਲ ਨੇ, ਇਹਦੇ ਬੜੇ ਬੜੇ ਵੀ ਤਾਂ ਪਾਗਲ ਨੇ ਫਿਰ। ਉਹ ਕਹਿੰਦਾ ਇਸ ਗੱਲ ਦੀ ਮੈਨੂੰ ਪਰਵਾਹ ਨਹੀਂ ਕੌਣ ਪਾਗਲ ਸੀ ਕੌਣ ਨਹੀਂ ਸੀ, ਪਰ ਮੂਰਤੀ ਪੂਜਾ ਵਾਲੇ ਪਾਗਲ ਨੇ ਸਾਰੇ। ਮੈਨੂੰ ਰਾਮ ਨੇ ਇਹ ਗੱਲ ਬੋਰਾ ਕਰਤਾ, ਉਹ ਕਹਿੰਦਾ ਭੌਂਕ ਮੈਂ ਭੌਂਕਦਾ ਬਸ, ਰਾਮ ਕਿਉਂ ਬੋਰਾ।
ਸਤਿਗੁਰ ਯਾਰ ਗਿਓ ਭਰਮ ਮੋਰਾ।
ਪਰ ਇਹ ਗੱਲ ਜ਼ਰੂਰ ਹੈ, ਸੱਚ ਦੇ ਗਿਆਨ ਨੇ ਮੇਰੇ ਅੰਦਰਲਾ ਭਰਮ ਜਾਲਤਾ, ਭਰਮ ਨਹੀਂ ਮੈਨੂੰ ਰਿਹਾ। ਇਹ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਮੇਰੇ ਅੰਦਰ ਭਰਮ ਦੀ ਕੋਈ ਨਹੀਂ ਰਹੀ ਲਕੀਰ। ਤੁਹਾਡੇ ਅੰਦਰ ਤੁਸੀਂ ਭਰਮ ਚੋਂ ਸਾਰੇ ਬੌਰੇ ਤੁਸੀਂ ਹੋ, ਸਮਝਦੇ ਮੈਨੂੰ ਬੌਰੇ ਤਾਂ ਤੁਸੀਂ ਹੋ। ਪਤਾ ਕਰ ਲੱਗੂਗਾ, ਪਤਾ ਅੱਗੇ ਦੱਸਦਾ ਕਰ ਲੱਗੂਗਾ। ਹਾਂ,
ਮੈਂ ਬਿਗਰੇ ਆਪਣੀ ਮਤ ਖੋਈ, ਮੇਰੇ ਭਰਮ ਭੁੱਲੋ ਮਤ ਕੋਈ।
ਮੈਂ ਤਾਂ ਵਿਗੜ ਗਿਆ, ਮੈਂ ਆਪਣੀ ਮੱਤ ਖੋਈ ਹੈ ਨਾ, ਜਿਹੜੀ ਮੇਰੀ ਮੱਤ ਸੀ ਮੈਂ ਉਹ ਖੋਲੀ, ਆਪਣੀ ਮੱਤ ਖੋਈ। ਮੈਂ ਆਪਣੀ ਮੱਤ ਸੀ ਜਿਹੜੀ ਮੇਰੀ ਮੱਤ ਸੀ ਉਹ ਕਰਤੀ ਨਾ, ਮੈਂ ਪਰਮੇਸ਼ਰ ਦੀ ਮੱਤ ਲੈ ਲਈ, ਆਪਣੀ ਖੋਤੀ। ਤੁਸੀਂ ਆਪਣੀ ਰੱਖੋ, ਤੁਸੀਂ ਆਪਣੀ ਰੱਖੋ, ਮੈਂ ਤਾਂ ਆਪਣੀ ਖੋਤੀ। ਮੈਂ ਪਰਮੇਸ਼ਰ ਦੀ ਮੱਤ ਲੈ ਲਈ, ਪਰਮੇਸ਼ਰ ਦੀ ਅਕਲ ਲੈ ਲਈ ਮੈਂ, ਜਿਹੜੀ ਉਹਨੇ ਮੈਨੂੰ ਮੱਤ ਦਿੱਤੀ ਉਹ ਲੈ ਲਈ, ਜਿਹੜੀ ਸੰਸਾਰ ਦੀ ਮੱਤ ਮੈਂ ਤਿਆਗਤੀ। ਸੰਸਾਰ ਦੀ ਮੱਤ ਨੂੰ ਪਹਿਲਾਂ ਮੈਂ ਆਪਣੀ ਮੱਤ ਬਣਾ ਲਿਆ ਸੀ, ਮਾਲਾ ਫੇਰਦਾ ਫੇਰਦਾ ਸੀ ਤੁਹਾਡੀ ਮਗਰ ਲੱਗ ਕੇ ਸ਼ਰਤੀ, ਤੁਸੀਂ ਫੇਰਦੇ ਰਹੋ।
ਆਪਣੀ ਮਤ ਖੋਈ ਹਮਾਰੇ ਭਰਮ।
ਫਿਰ ਭੂਲੋ ਮਤ ਕੋਈ।
ਜੇ ਤੁਹਾਨੂੰ ਲੱਗਦਾ ਨਾ ਵੀ ਮੈਂ ਭਰਮ ਪਾਉਣਾ, ਭਰਮਾਉਣਾ ਲੋਕਾਂ ਨੂੰ, ਮੇਰੇ ਮਗਰ ਕੋਈ ਨਾ ਲੱਗੋ, ਮੇਰੇ ਭਰਮ ਦੇ ਨਾਲ ਤੁਸੀਂ ਨਾ ਭੁੱਲੋ। ਤੁਸੀਂ ਆਪਣਾ ਕਰਦੇ ਰਹੋ ਜੋ ਕਰਦੇ ਹੋ, ਮੈਨੂੰ ਕੋਈ ਚਿੰਤਾ ਨਹੀਂ ਇਸ ਗੱਲ ਦੀ। ਮੈਂ ਕੋਈ ਧੜਾ ਭਰਮ ਨਹੀਂ ਬਣਾਉਣਾ। ਮੈਂ ਤਾਂ ਮੈਸੇਜ ਦੇਣਾ ਸੀ, ਦੇ ਦਿੱਤਾ। ਮੈਂ ਇੱਕ ਸੁਨੇਹਾ ਸੀ, ਮੈਸੇਜ ਦੇਣਾ ਸੀ, ਲੋਕਾਂ ਨੂੰ ਦੱਸਣਾ ਸੀ, ਜਿਹਨੂੰ ਲੋੜ ਹੈ ਉਹ ਮੰਨ ਲੂ, ਜਿਹਨੂੰ ਨਹੀਂ ਲੋੜ ਨਾ ਮੰਨੂ। ਇੱਕ ਸੁਨੇਹਾ ਦੇਣਾ ਸੀ, ਪਰਮੇਸ਼ਰ ਦੀ ਗੱਲ ਸੀ, ਪ੍ਰਗਟ ਕਰਨੀ ਦੀ ਹੋਗੀ। ਪ੍ਰਗਟ ਤਾਂ ਕਰਾਂਗੇ ਜੇ ਬਿਲਕੁਲ ਉਸ ਤਰੀਕੇ ਨਾਲ ਗੱਲ ਕਹਾਂਗੇ ਨਿਰਭੈ ਹੋ। ਜਿਹੜੇ ਗਲਤ ਕਰ ਰਹੇ ਨੇ ਉਹਨਾਂ ਨੂੰ ਸਪਸ਼ਟ ਉਹਨਾਂ ਮੂੰਹ ਤੇ ਸਾਰੀ ਗੱਲ ਕਹਿ ਦਾਂਗੇ ਵੀ ਆਹ ਗਲਤ ਹੈ। ਜੇ ਲਿਹਾਜ਼ ਰੱਖ ਲਈ ਗੱਲ ਸਪਸ਼ਟ ਨਹੀਂ ਹੋਣੀ।
ਸੋ ਬੌਰਾ ਜੋ ਆਪ ਨਾ ਪਛਾਨੇ।
ਪਰ ਅਸਲ ਦੇ ਵਿੱਚ ਬੌਰਾ ਉਹ ਹੈ ਜਿਹੜਾ ਆਤਮ ਗਿਆਨੀ ਨਹੀਂ ਹੈ, ਜਿਹਨੇ ਆਪਣਾ ਆਪ ਨਹੀਂ ਜਾਣਿਆ, ਜਿਹਨੇ ਆਪਣੀ ਜੋਤ ਸਰੂਪ ਨਹੀਂ ਜਾਣਿਆ, ਆਪਣਾ ਮੂਲ ਨਹੀਂ ਪਛਾਣਿਆ, ਜਿਹਨੇ ਆਪਣਾ ਆਪਾ ਨਹੀਂ ਪਛਾਣਿਆ, ਸਰੀਰ ਨੂੰ ਆਪਣਾ ਆਪਾ ਮੰਨਦਾ, ਬੌਰਾ ਦਾ ਅਸਲ ਜੋ ਹੈ। ਤੁਸੀਂ ਮਿੱਟੀ ਦੀਆਂ ਮੂਰਤਾਂ ਨੂੰ ਮੰਨਦੇ ਹੋ, ਉਹ ਤੁਸੀਂ ਚੇਤਨ ਹੋ, ਜੜ ਦੀ ਪੂਜਾ ਕਰਦੇ ਹੋ। ਬੌਰੇ ਤੁਸੀਂ ਹੋ ਕਿ ਬੌਰਾ ਮੈਂ ਹਾਂ? ਚੇਤਨ ਹੋ ਕੇ ਜੜ ਦੀ ਪੂਜਾ ਕਰੇ, ਜੜ ਨਾਲ ਜੁੜੇ। ਬੌਰਾ ਦਾ ਜਿਹੜਾ ਜੜ ਨਾਲ ਜੁੜਦਾ ਉਹ ਹੈ। ਜੜ ਨੂੰ Guru ਬਣਾਉਂਦੇ ਹੋ ਤੁਸੀਂ, ਜੜ ਨੂੰ ਭਗਵਾਨ ਬਣਾਉਂਦੇ ਹੋ ਤੁਸੀਂ। ਤੁਸੀਂ ਚੇਤਨ ਹੋ, ਜੜ ਨੇ ਉਹ ਪੈਦਾ ਕੀਤੀ ਹੈ ਚੀਜ਼, ਜੜ ਚੀਜ਼ ਚੇਤਨ ਨੇ ਪੈਦਾ ਕੀਤੀ ਹੈ। ਉਹ ਇਹਦਾ ਚੇਤਨ ਦੀ ਪੈਦਾ ਕੀਤੀ ਹੋਈ ਹੈ। ਜਿਹੜੀ ਜੜ ਚੀਜ਼ ਦੀ ਤੁਸੀਂ ਪੂਜਾ ਕਰਦੇ ਹੋ, ਚੇਤਨ ਦੀ ਪੈਦਾ ਕੀਤੀ ਹੋਈ ਹੈ। ਉਹ ਗਿਆਨ ਵੀ ਚੇਤਨ ਨੇ ਪੈਦਾ ਕੀਤਾ।